ਅੱਜ ਜਿੱਥੇ ਦੁਸ਼ਹਿਰੇ ਦਾ ਪਰਬ ਹੈ, ਉੱਥੇ ਹੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜਲੰਧਰ ਦੇ ਇੱਕ ਮੰਦਿਰ ਦੇ, ਜਿੱਥੇ ਕਿ ਮਹਿਲਾਵਾਂ ਸਿਰਫ ਸਾਲ ਦੇ ਵਿੱਚ ਇੱਕ ਵਾਰ ਹੀ ਨਤਮਸਤਕ ਹੋ ਸਕਦੀਆਂ ਨੇ। ਤਸਵੀਰਾਂ ਜਲੰਧਰ ਦੇ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਥਿਤ ਮਹਾਕਾਲੀ ਮੰਦਿਰ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਸਾਲ ਦੇ ਵਿੱਚ ਸਿਰਫ ਇੱਕ ਵਾਰ ਹੀ ਨਤਮਸਤਕ ਹੋ ਸਕਦੀਆਂ ਨੇ। ਉਹ ਦਿਨ ਹੁੰਦਾ ਹੈ ਵਿਜੇ ਦਸ਼ਮੀ ਦਾ। ਅੱਜ ਵਿਜੇ ਦਸ਼ਮੀ ਦਾ ਦਿਨ ਹੈ ਤੇ ਮਹਿਲਾਵਾਂ ਜਿਹੜੀਆਂ ਨੇ ਸ਼ਰਧਾ ਭਾਵ ਦੇ ਨਾਲ ਮਾਤਾ ਕਾਲੀ ਦੇ ਮੰਦਿਰ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਇੱਥੇ ਗੱਲ ਕੀਤੀ ਜਾਵੇ, ਥੱਲੇ ਜੋ ਮਹਾਮਾਈ ਦਾ ਭਵਨ ਬਣਿਆ ਹੋਇਆ ਹੈ, ਉਹ ਤਾਂ ਰੋਜ਼ਾਨਾ ਹੀ ਸੰਗਤਾਂ ਦੇ ਲਈ ਖੁੱਲ੍ਹਦਾ ਹੈ, ਪਰ ਇਕਵੰਜਾ ਪੌੜੀਆਂ ਚੜ੍ਹਨ ਤੋਂ ਬਾਅਦ ਇੱਕ ਮੰਦਿਰ ਸੁਸ਼ੋਭਿਤ ਹੈ ਜਿੱਥੇ ਮਾਂ ਕਾਲੀ ਦੀ ਮੂਰਤੀ ਸਥਾਪਿਤ ਹੈ। ਉਸ ਜਗ੍ਹਾ ਤੇ ਨਾ ਤਾਂ ਪੈਸੇ ਚੜ੍ਹਦੇ ਨੇ, ਨਾ ਹੀ ਵਸਤਰ ਚੜ੍ਹਦੇ ਨੇ ਤੇ ਨਾ ਹੀ ਕਿਸੇ ਤਰੀਕੇ ਦੇ ਸੋਨੇ ਅਤੇ ਚਾਂਦੀ ਦੇ ਗਹਿਣੇ ਚੜ੍ਹਾਏ ਜਾਂਦੇ ਨੇ। ਉੱਥੇ ਸਿਰਫ ਸੰਗਤਾਂ ਫੁੱਲਾਂ ਦਾ ਸ਼ਿੰਗਾਰ ਹੀ ਕਰਦੀਆਂ ਨੇ। ਤੁਸੀਂ ਵੀ ਵੇਖੋ ਮਹਾਮਾਈ ਦੇ ਦਰਬਾਰ ਦਾ ਅਲੌਕਿਕ ਨਜ਼ਾਰਾ ਤੇ ਪੂਰਾ ਇਤਿਹਾਸ ਵੀ ਸੇਵਾਦਾਰਾਂ ਦੇ ਕੋਲੋਂ ਜ਼ਰੂਰ ਸੁਣੋ।
ਜੈ ਮਾਤਾ ਦੀ, ਮੇਰਾ ਨਾਮ ਰਾਘਵ ਧੀਰ ਹੈ ਜੀ।
ਸਰ, ਇਹ ਮਹਾਕਾਲੀ ਅ, ਮੰਦਿਰ ਦਾ ਇਤਿਹਾਸ ਕੀ ਹੈ, ਉਹਦੇ ਬਾਰੇ ਜਾਣੂ ਕਰਾ ਦਿਓ।
ਮਹਾਕਾਲੀ ਮੰਦਿਰ ਅੱਜ ਦੇ ਦਿਨ ਇੱਥੇ ਵਾਰਸ਼ਿਕ ਮਹੋਤਸਵ ਮਨਾਇਆ ਜਾਂਦਾ। ਦੋ ਹਜ਼ਾਰ ਇੱਕ ਦੇ ਵਿੱਚ ਸਾਡੇ ਕਾਲੀ ਮਾਤਾ ਮੰਦਿਰ ਦੇ ਵਿੱਚ ਪੰਜਾਹ ਸਾਲ ਤੋਂ ਇੱਕ ਸੰਤ ਰਹਿ ਰਹੇ ਸੀ, ਮੌਨੀ ਬਾਬਾ ਜੀ, ਸਵਾਮੀ ਜੀ ਜਿਨ੍ਹਾਂ ਨੂੰ ਕਹਿੰਦੇ ਆ। ਉਹਨਾਂ ਕੋਲ ਇੱਕ ਭਗਵਤੀ ਮਾਤਾ ਰਾਣੀ ਦਾ ਸਰੂਪ ਸੀ, ਉਹਦੀ ਉਹਨਾਂ ਨੇ ਅ, ਕਾਫੀ ਸਾਲ ਉਪਾਸਨਾ ਕੀਤੀ ਤੇ ਦੋ ਹਜ਼ਾਰ ਇੱਕ ਦੇ ਵਿੱਚ ਉਹਨਾਂ ਦੇ ਮਨ 'ਚ ਵਿਚਾਰ ਆਇਆ ਕਿ ਇਹਨੂੰ ਅਸੀਂ ਸਥਾਪਿਤ ਕਰੀਏ ਮੰਦਿਰ ਦੇ ਪਰਿਸਰ ਦੇ ਵਿੱਚ। ਤੇ ਉਹਨਾਂ ਨੇ ਦੇਖਿਆ ਤੇ ਉਹਨਾਂ ਨੂੰ ਇਹ ਲੱਗਾ ਕਿ ਇਹ ਸੈਕਿੰਡ ਫਲੋਰ ਦੇ ਉੱਤੇ ਬੜੀ ਸ਼ਾਂਤੀ ਹੈ ਔਰ ਉੱਥੇ ਸਥਾਪਿਤ ਕਰੀਏ ਜਿੱਥੇ ਅਸੀਂ ਪਾਠ ਪੂਜਾ ਕਰ ਸਕੀਏ। ਤੇ ਉਹਨਾਂ ਨੇ ਇਹ ਸੈਕਿੰਡ ਫਲੋਰ ਦੇ ਉੱਤੇ ਜਿਹੜਾ ਹਾਲ ਸੀਗਾ ਨਾ, ਇੱਥੇ ਦੇਖਿਆ ਬੜੀ ਸ਼ਾਂਤੀ ਹੈ, ਖੁੱਲ੍ਹੀ ਹਵਾ ਹੈ, ਸਾਧਨਾ ਲਈ ਬੜਾ ਅੱਛਾ ਹੈ। ਤੇ ਉਹਨਾਂ ਨੇ ਇੱਥੇ ਭਗਵਤੀ ਮਾਤਾ ਰਾਣੀ ਦੀ ਮੂਰਤੀ ਸਥਾਪਨਾ ਕੀਤੀ ਔਰ ਅੱਜ ਭਗਵਤੀ ਮਾਤਾ ਰਾਣੀ ਦਾ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਤੇ ਇਹ ਉਹ ਸਵਾਮੀ ਜੀ ਮੋਨੀ ਬਾਬਾ ਜੀ ਨੇ ਇੱਥੇ ਕੀਤਾ ਸੀ, ਇੱਕ ਉਹਨਾਂ ਦਾ ਇਹ ਬਣਾਇਆ ਹੋਇਆ ਸੀ। ਫਿਰ ਹਰ ਸਾਲ ਇਹ ਵਾਰਸ਼ਿਕ ਮਹੋਤਸਵ ਦੇ ਰੂਪ 'ਚ ਮਨਾਇਆ ਜਾਂਦਾ ਹੈ ਤੇ ਅੱਜ ਦੇ ਦਿਨ ਸਾਰਿਆਂ ਵਾਸਤੇ ਇਹ ਦਰਬਾਰ ਖੁੱਲ੍ਹਾ, ਆ ਕੇ ਦਰਸ਼ਨ ਕਰੋ। ਸਾਲ 'ਚ ਇੱਕ ਵਾਰੀ ਖੁੱਲ੍ਹਦਾ, ਸਾਰੀ ਲੋਕ ਆ ਕੇ ਇੱਥੇ ਦਰਸ਼ਨ ਕਰਦੇ ਨੇ।
ਮਹਿਲਾਵਾਂ ਸਿਰਫ ਇੱਕ ਸਾਲ ਦੇ ਵਿੱਚ ਇੱਕ ਵਾਰੀ ਆ ਸਕਦੀਆਂ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਮੋਨੀ ਬਾਬਾ ਜੀ ਸੰਤਾਂ ਨੇ ਕੋਈ ਬਣਾਇਆ ਦਾ ਸੀ, ਉਹਨਾਂ ਦੀ ਸੋਚ ਹੈ ਜੋ ਸੰਤ ਮਹਾਂਪੁਰਸ਼ ਇੰਨੀ ਉਹਨਾਂ ਨੇ ਤਪੱਸਿਆ ਕੀਤੀ, ਇੱਕ ਉਹਨਾਂ ਨੇ ਇੱਥੇ ਬਣਾਇਆ ਸੀਗਾ ਨਿਯਮ, ਉਹਦੇ ਹਿਸਾਬ ਨਾਲ ਅਸੀਂ ਅੱਗੇ ਮੰਦਿਰ ਕਮੇਟੀ ਚੱਲ ਰਹੀ ਹੈ ਕਿ ਸੰਤਾਂ ਦਾ ਬਣਾਇਆ ਹੋਇਆ ਤੇ ਮਹਾਂਪੁਰਸ਼ਾਂ ਦਾ, ਤਪਸਵੀਆਂ ਦਾ, ਉਹਦੇ ਹਿਸਾਬ ਨਾਲ ਚੱਲ ਰਿਹਾ। ਵੈਸੇ ਮੰਦਿਰ ਸਾਰਾ ਸਾਲ ਖੁੱਲ੍ਹਦਾ, ਜਿਹੜਾ ਮਰਜ਼ੀ ਆ ਕੇ ਦਰਸ਼ਨ ਕਰੇ। ਭਗਵਤੀ ਮਹਾਰਾਣੀ ਉੱਪਰ ਸ਼ਾਂਤ ਸਰੂਪ ਵਿਰਾਜਮਾਨ ਹੈ, ਨੀਚੇ ਮਾਂ ਭਗਵਤੀ ਭਦਰਕਾਲੀ ਰੂਪ ਦੇ ਵਿੱਚ ਵਿਰਾਜਮਾਨ ਹੈ ਤੇ ਨੀਚੇ ਸਾਰਿਆਂ ਲਈ ਮੰਦਿਰ ਓਪਨ ਹੈ।
ਠੀਕ ਹੈ।
ਹਾਂਜੀ।
Bureau report, on point.